ਦੂਜਾ ਗਲਾਸ ਚਾਹ ਦਾ ਫੜ ਲਿਆ ਸੀ ਪਹਿਲਾਂ ਪਹਿਲਾਂ ਨਹੀਂ ਪੀਤਾ।
ਚੱਕ ਲੋ ਚੱਕ ਲੋ ਕਰ ਲੋ ਕੰਮ ਧੰਦਾ।
ਆਹ ਲਫਾਫਾ ਚੁੱਕ ਲਾ ਪਰਲਾ।
ਹਾਂ ਵੇਖ।
ਐਡਾ ਡੱਬਾ ਚੁੱਕ ਲਿਆ ਵਾ ਇਹਦੇ ਚੁੱਕ ਪਵਾ ਕੇ ਬਹਿ ਜਾਏਗਾ।
ਵੇਖੀ ਵੇਂਦੀ ਕਿਵੇਂ ਆ। ਹਾਏ ਮੇਰੇ ਭਰਾਵਾਂ ਨੂੰ ਆਸੀ ਕਹਿਣਾ ਵੇ। ਇਹ ਦੇ ਸਕਦੇ ਆ ਤੁਸੀਂ।
ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਆ? ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਵਲੌਗ ਬੜਾ ਇੰਟਰਸਟਿੰਗ ਹੈ ਨਾਲ ਦੀ ਨਾਲ ਕੰਟੀਨਿਊ ਕੀਤਾ ਕਿਉਂਕਿ ਸਾਡਾ ਫਰਜ਼ ਹੈ ਤੁਹਾਨੂੰ ਚੀਜ਼ਾਂ ਵਿਖਾਉਣੀਆਂ। ਆਹ ਵੇਖੋ ਸਕਾਰਪੀਓ ਗੱਡੀ 'ਚ ਮੈਂ ਦੱਸਦਾ ਕਿੰਨਾ ਰਾਸ਼ਨ ਲੈ ਕੇ ਆਇਆ। ਇਹ ਵਾਕਿਆ ਉਹ ਕਹਿੰਦੇ ਨੇ ਨਾ ਪਿੰਡਾਂ ਦੀਆਂ ਜੰਮੀਆਂ ਨਾ ਸ਼ਹਿਰਾਂ ਵਿੱਚ ਰਹਿਣੀਆਂ। ਸਾਡੀਆਂ ਮਾਵਾਂ ਨੇ ਆਪੇ ਨੋਹਾਂ ਲੱਭ ਲੈਣੀਆਂ ਉਹ ਗੱਲ ਇਹ ਸੁਣ ਕੇ ਬਸ ਐ- ਐਡੀ ਕੁ ਗੱਡੀ ਦੇ ਵਿੱਚ ਨਾ ਆਵੇ ਸੀਟਾਂ ਸੂਟਾਂ ਡਾਊਨ ਕੀਤੀਆਂ।
ਮੈਂ ਸਾਰੇ ਹੀ ਭਰਾਵਾ ਫੁੱਲ ਹੀ ਭਰੀਆਂ ਸੀ।
ਆਹ ਦੇਖ ਕਿੱਦਾਂ ਆਹ ਵੇਖ ਕੀ ਕੁਛ ਖਾ ਗਿਆ ਓ ਮਾਈ ਗੋਡ ਆ ਵੀ ਹੈਗਾ
ਓਏ ਆ ਤਾਂ ਖਾ ਇਹ ਆਪਾਂ ਵੀ ਖਾਵਾਂ। ਉਹ ਥੱਲੇ ਸੱਟੀ ਯਾਰ
ਭੁੱਖ ਪਾਤੀ
ਇੱਧਰ।
ਮੰਮੀ ਨੇ ਖਵਾ ਦਈਏ ਇੱਕ ਵੇਖੀ
ਆਹੋ।
ਆ ਜਾ ਆ ਜਾ।
ਹੂੰ ਹੂੰ।
ਇਹ ਕਾਫੀ ਰਾਸ਼ਨ ਲੈ ਕੇ ਆਏ, ਤੁਸੀਂ ਹੈਰਾਨ ਹੋ ਕੇ ਇੰਨਾ ਰਾਸ਼ਨ ਲੱਦ ਕੇ ਤੇ ਆਪ ਅੱਡੀਆਂ ਅੱਡੀਆਂ ਮੋਟੀਆਂ ਮੋਟੀਆਂ ਆਪ ਹੀ।
ਗੱਡੀ ਚੋਂ ਤਾਂ ਅਗਲੇ ਸਮਾਨ ਵੀ ਕੱਢ ਕੇ ਲੈ ਗਏ ਤੇ ਤੁਸੀਂ ਕੀ ਵਿਖਾਉਂਦੇ ਆ ਉੱਥੇ?
ਚਲਾਇਆ ਵੇਖੀਏ ਸਮਾਨ ਕੀ ਆਇਆ ਇਹ ਵਲੌਗ 'ਚ ਵੇਖਣ ਵਾਲੀਆਂ ਭੈਣਾਂ ਤੇ ਭਰਾਵਾਂ ਜਿਨ੍ਹਾਂ ਦਾ ਫਾਇਦਾ ਬਹੁਤ ਹੋਣਾ ਕਿਉਂਕਿ ਬਹੁਤ ਸਸਤੇ ਭਾਅ ਸੂਟ।
ਚੱਲ ਆਇਆ ਬਾਹਰ ਗਰਮੀ ਬੈਠੀ ਆ।
ਦੇਖ ਇਹ ਝੋਲਿਆਂ ਦੇ ਨਵੇਂ ਡਿਜ਼ਾਈਨ।
ਦਸ ਰੁਪਏ ਦੱਸ ਦੇ ਦੋ
ਹੂੰ
ਦਸ ਦਸ ਦੇ
ਇਹ ਝੋਲਿਆਂ ਦਾ ਨਵਾਂ ਡਿਜ਼ਾਈਨ।
ਬੜਾ ਸੋਹਣਾ ਨਾ ਮੋਟਾ ਮੋਟਾ ਜਿਹਾ
ਹਨਾ ਦੇਖਿਆ ਕਿੱਡੇ ਸੋਹਣੇ ਬਹੁਤ ਸੋਹਣੇ ਨਿਕਲਣਗੇ।
ਹੈ
ਸਕੂਲ ਜਿਵੇਂ ਕਾਲਜ ਵਾਲੀਆਂ ਕੁੜੀਆਂ ਨਾ ਉਹਨਾਂ ਵਾਸਤੇ ਇਹ ਬੈਗ ਤਿਆਰ ਹੋਣੇ ਉਵੇਂ ਦੇ ਬਹੁਤ ਵੇਖਿਓ ਕਿੰਨਾ ਸੋਹਣਾ।
ਆਹ ਸਾਰਾ ਰਾਸ਼ਨ ਤੁਹਾਨੂੰ ਸਮਝ ਨਹੀਂ ਆਉਂਦਾ ਹੁਣ ਅਸੀਂ ਚੱਕ ਕੇ ਬਾਹਰ ਲੈ ਜਾਂਦੇ ਤੁਹਾਨੂੰ ਦਿਖਾਉਣੇ ਆ।
ਹਾਂ ਕੱਲੀ ਕੱਲੀ ਚੀਜ਼ ਤੁਹਾਨੂੰ ਵੇਰਵਾ ਦਿੰਦੇ ਆ ਵੀ ਕੀ ਕੀ ਚੀਜ਼ਾਂ ਲਿਆਂਦੀਆਂ
ਬਾਹਰ ਮੰਜਾ ਡਾਹ ਨੀ ਮੰਡੀ ਚੱਲ ਨਾਲੇ ਚੰਨ ਜ਼ਿਆਦਾ
ਦੇ ਇਹਦੇ ਦੂਜਾ ਗਲਾਸ ਚਾਹ ਦਾ ਫੜ ਲਿਆ ਸੀ ਪਹਿਲਾਂ ਪਹਿਲਾਂ ਨਹੀਂ ਪੀਤਾ।
ਕੀ ਗੱਲ ਐ ਇੰਨੀ ਚਾਹ ਪੀਣ ਲੱਗ ਪਈ ਆ ਫੀਮ ਫੂਮ ਤੇ ਨਹੀਂ ਸਟਾਰਟ ਕਰਤੀ ਹੌਲੀ ਜੇ ਪੋਲੇ ਜੇ ਮੈਨੂੰ ਪਤਾ ਲੱਗਿਆ ਕਿ ਤੇਤ ਤੋਂ ਕਹਿੰਦੀ ਹੋਵੇ ਕਾਰਡ ਇੱਕ ਮੈਨੂੰ ਵੀ ਲਵਾ ਜਾਵੇ ਮਰ ਜਾਣਿਆ ਸਰੀਰ ਨੀ ਕੰਮ ਕਰਦਾ।
ਤੇ ਨਹੀਂ ਵੇ ਸਵੇਰ ਦੀ ਮੈਂ ਚਾਹ ਨਹੀਂ ਅੱਗੇ
ਇਹਦੀ ਤਾਂ ਗੁਰਕਿਰਤ ਦੀ ਬਣਦੀ ਵੀ ਬੜੀ ਓ।
ਆਹ
ਨਹੀਂ
ਮੰਨੀ ਮੈਨੂੰ ਇਹ ਉਮੀਦ ਨਹੀਂ ਸੀ ਤੇਰੇ ਤੋਂ।
ਆਹ
ਜਮਾਂ ਵੀ ਨਹੀਂ ਤੈਨੂੰ ਲੱਗਦਾ ਮੈਂ
ਮੈਨੂੰ ਲੱਗੀ ਜਾਂਦਾ ਹੁਣ।
ਮੈਂ ਚਾਹ ਦੇ ਗਲਾਸ ਤੋਂ ਪਤਾ ਲੱਗਦਾ।
ਉਹ ਮੈਨੂੰ ਸੌ ਲੈਕਚਰ ਦੇ ਕੇ ਹਟੀ ਆਖੇ ਤੇਰੇ ਤੋਂ ਕਿਹੜਾ ਡਿਜ਼ਾਈਨ ਬਣਦੇ ਆ ਨਾ ਤੇਰੇ ਤੋਂ ਮਸ਼ੀਨਾਂ ਚੱਲਦੀਆਂ। ਮੈਂ ਕਿਹਾ ਮੈਂ ਤੁਹਾਡੀ ਵੱਡੀ ਭੈਣ ਆ ਮੈਨੂੰ ਕੋਈ ਕੰਮ ਭੁੱਲਿਆ ਕਿਤੇ?
ਓ
ਇੱਕ ਮਿੰਟ ਨਾਲੇ ਉਹਨੇ ਕੀ ਪਤਾ ਮਹੀਨੇ ਨੂੰ ਆਦਮੀ ਨੇ 15 ਦਿਨਾਂ 20 ਦਿਨਾਂ ਵਾਪਸ ਚੱਲ ਜੇ ਕੰਮ ਤਾਂ ਕਰਨਾ ਹੀ ਤੂੰ ਆ ਉਹਨੇ ਥੋੜੇ ਕੰਮ ਕਰਨਾ ਹੈ।
ਕੰਮ ਦੀ ਗੱਲ ਨਹੀਂ ਗੀ ਕੰਮ ਦੀ ਨਹੀਂ ਗੀ। ਆਏ ਕੰਮ ਹੀ ਕੰਮ ਕਰਨ ਮੰਮੀ ਬੜੇ ਪਏ ਆ, ਕੰਮ ਹੀ ਬੜੇ ਪਏ ਆ, ਮੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਕੰਮ ਹੀ। ਤੇ ਬੰਦਾ ਪੁੱਛੇ ਤੇ ਕੰਮ ਤੁਸੀਂ ਸੂਟ ਕੱਟੋ ਛੇਤੀ ਤਿਆਰ ਕਰੋ ਵੱਧ ਤੋਂ ਵੱਧ ਉਹਨੇ ਸਰਾਣੇ ਸੂਟ ਰੱਖੋਗੇ ਡਿਜ਼ਾਈਨ ਰੱਖੋਗੇ ਫੇਰ ਹੀ ਗੱਲ ਬਣਨੀ ਆ। ਤੇ ਜੇ ਆਪਾਂ ਇਹ ਕਹਿ ਲਿਆ ਬੈ ਮੇਰੇ ਤਾਂ ਬੈਠਣ ਲਈ ਥਾਂ ਬਣੇ ਮੈਂ ਤਾਂ ਗੁੱਠ 'ਚ ਭਾਲਣਾ ਨਾ ਮੈਂ ਉੱਠਾਂ ਨਾ ਮੈਂ ਕਰਾਂ।
ਮੈਂ ਕਿਹਾ ਡਿਜ਼ਾਈਨ
ਤੇ
ਤੇ ਨਾਲੇ ਚਾਹ ਦਾ ਪਹਿਲਾਂ ਗਲਾਸ ਚਾਹੀਦਾ।
ਚਾਹ ਦਾ ਮੱਗਾ ਇੱਕ ਫੜਾ ਦਿਓ ਕਾਰਡ ਇੱਕ ਲਵਾ ਦਿਓ ਸਾਈਡ ਤੇ ਮੈਨੂੰ ਬਹਾ ਦਿਓ ਤੇ ਨਾਲੇ ਉੱਤੇ ਪੱਖਾ ਚਲਾ ਦਿਓ ਤੇ ਏਸੀ ਚੱਲਦਾ ਰਹੇ।
ਹਾਂ ਮੈਂ ਤੇ ਕਹਿੰਦੀ ਆ ਤੇ ਚੁੱਲ੍ਹੇ ਦੇ ਉੱਤੇ ਨਾਲ ਲਾ ਕੇ ਇਹਨੂੰ ਪੈਪ ਲਾ ਕੇ ਮੂੰਹ ਤੇ ਦੇ
ਏਸੀ ਚੱਲਦਾ ਰਵੇ ਏਸੀ ਦਾ ਬੰਦ ਨਾ ਹੋਵੇ।
ਤੂੰ ਦੱਸ ਮੇਰੇ ਕੰਮ ਕੋਈ ਮਿਹਨਤ 'ਚ ਮੇਰੀ ਕਮੀ ਹੈਗੀ ਆ?
ਨਾ ਨਾ ਕੋਈ ਕਮੀ ਨਹੀਂ ਇਹ ਚ ਵੀ
ਕਮੀ ਨੀ ਘੰਟਾ ਹੋ ਗਿਆ 9 ਵੱਜ ਗਏ ਆ ਜਿਉਂ ਸੱਤ ਜਵਾਕਾਂ ਨੂੰ ਸਕੂਲੋਂ ਛੱਡ ਕੇ 8 ਵਜੇ ਦੀ ਹੋਈ ਆ ਇੱਥੇ ਹੀ ਬੈਠੀ ਆ ਨਾ ਇਹਨੇ ਲਿਫਾਫਾ ਹੇਠ ਕੇ ਇੱਧਰ ਮੈਂ ਇਹਨਾਂ ਦੇ ਸਾਰੇ ਰੰਗਾਂ ਦੇ ਨਾਮ ਵੀ ਲਿਖ
ਆ ਸਾਰੇ ਲਿਫਾਫੇ ਕੌਣ ਬਾਹਰ ਕੱਢ ਕੇ ਲਿਆਇਆ?
ਮੈਂ।
ਇਹ ਬਸ ਅਮਨ ਕੱਢ ਕੇ ਲਿਆਈ ਆ।
ਕੌਣ? ਮੈਂ ਚੱਕ ਚੱਕ ਲਿਆਈ ਤੇਰੇ ਭਾਰ
ਇੱਕ ਵੱਡਾ ਲਫਾਫਾ ਇਹ ਲਿਆਈ ਬਾਕੀ ਸਾਰੇ ਇਹਨੇ ਮੈਨੂੰ ਚੁਕਾਏ ਅਸੀਂ ਸਾਡੀ ਚਾਹ ਵੇਲਾ ਠੰਡੀ ਹੋ ਗਈ ਪਾਣੀ ਵਰਗੀ ਉਹ ਮਸ਼ੀਨ ਕੋਲ ਪਈ ਅਸੀਂ ਹੱਥ ਨਹੀਂ ਲਾ ਕੇ ਵੇਖਿਆ ਚਾਹ ਨੂੰ।
ਤਾਂ ਲਾਲਚ ਪੈਸੇ ਦਾ ਉਹਨੂੰ ਕਿਹੜਾ ਲਾਲਚ ਉਹਨੂੰ ਕਿਹੜਾ ਕੋਈ ਮਿਲਣਾ ਵੀ
ਬਾਕੀ ਆਹ ਸਟਾਕ ਮੈਨੂੰ
ਆਹ।
ਆਹੋ ਇੰਨਾ ਲਾਲਚ ਆ।
ਲਿਆਂਦੀਆਂ ਇਹ ਮੋਰ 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 ਦੇ ਲਿਆਂਦੀਆਂ ਇਹਨਾਂ ਸਟਾਕ
ਹਾਂ ਆਈ ਬਾਹਰ ਵਾਲੀ ਪਤਾ ਨਹੀਂ ਇੰਨਾ ਡੱਬਾ ਕਿੱਥੋਂ ਲਈ ਆਉਣ ਵਾਲਾ।
ਗੁੱਗੂ ਰੰਗ ਸਾਡੇ ਕੋਲ ਘਟੀ ਜਾਂਦਾ ਅਸੀਂ ਹਮੇਸ਼ਾ ਆਪਦੇ ਵੱਲੋਂ ਵੱਧ ਰੰਗ ਲੈ ਕੇ ਆਉਂਦੀਆਂ ਜਦੋਂ ਘਰੇ ਆਉਂਦੀਆਂ ਪਤਾ ਲੱਗਦਾ ਰੰਗ ਫੇਰ ਘਟ ਗਿਆ।
ਇਹ ਕਿੰਨੇ ਡੱਬੇ ਲਿਆਂਦੀਆਂ ਨੇ ਮੋਰ ਦੇ
ਕਿੰਨੇ ਲਿਆਂਦੇ
ਇਹ 36 ਡੱਬੇ 31 ਡੱਬੇ ਆ 31 ਹੈਂ?
ਕੱਤੀ ਦੇ ਅੱਡੋ ਅੱਡ ਰੰਗ ਕੱਤੀ ਅੱਡੋ ਅੱਡ ਰੰਗ
ਹਾਂ ਅੱਡੋ ਅੱਡ ਰੰਗ।
ਪੈ ਕੇ ਮਹਿੰਗੇ ਪਏ
ਸਹੀ ਪਿਆ ਸਾਨੂੰ ਰੇਟ ਸਹੀ ਬਿਲਕੁਲ।
ਉਥੋਂ ਨਾ ਜਿਹੜਾ ਉਹਨਾਂ ਪਏ ਉੱਥੇ
ਨਹੀਂ ਨਹੀਂ ਉਹ ਤਾਂ ਧਾਗਾ ਹੀ ਖਰਾਬ ਆ ਇਹ ਧਾਗਾ ਬਹੁਤ ਵਧੀਆ।
ਗੱਗੂ ਨੇ ਡੱਬਾ ਤੋੜ ਦੇਣਾ ਵਾ
ਰੇਸ਼ਮੀ ਧਾਗਾ ਇਹ।
ਆਹ ਤੋੜਤਾ ਹੀ ਡੱਬਾ
ਹੁਣ ਦੇਖ ਇਹ ਕਹਿੰਦੀ ਆ ਮੈਂ ਕੰਮ ਨਹੀਂ ਕਰਦੀ ਆ ਸਾਰੀ ਫਿਨਿਸ਼ਿੰਗ ਸੂਟਾਂ ਦੀ ਮੈਂ ਹੀ ਕਰਨੀ ਆ।
ਉਹ
ਇਹ ਪਤਾ ਕੀ ਹੋਇਆ ਗੁੱਗੂ ਗੁੱਗੂ।
ਸਾਰੇ ਉਹ ਲਾ ਪੇਪਰ ਲਾ ਲਾ ਕੇ ਮੈਂ ਰੱਖੇ ਉਹ ਤਾਂ ਮੇਰੇ ਇੱਥੇ ਮੰਜੀ ਤੇ ਲਿਆ ਕੇ ਵਲੇਟ ਕੇ ਰੱਖ ਦਿਆ ਵੀ ਲੈ ਮਾਤਾ ਇਹਨਾਂ ਨੂੰ ਲਾਹ ਦੇ।
ਸਾਰੇ
ਅੱਛਾ ਉਹ ਸਾਰੇ ਤਾਂ ਮੈਂ ਮਗਰੋਂ ਲਾਹ ਲਾਹ ਕੇ ਰੱਖੇ।
ਗੁੱਗੂ ਇਹ ਨਿਗਾਹ ਦਾ ਕੰਮ ਬਹੁਤ ਆ ਇਹ।
ਇਹ ਨਹੀਂ ਨਹੀਂ ਰੈਸਟ ਕਰਨ ਆਈ ਸੀ ਇਹਨੂੰ ਹੀ
ਉਹਦਾ ਵਿਚਾਰੀ ਰੈਸਟ ਕਰਨ ਆਈ ਸੀ
ਪੇਪਰ ਸਾਰਾ ਮੈਂ ਲਾਹ ਕੇ ਦੇਣੀ ਧਾਗੇ ਸਾਰੇ ਉਹ ਕੱਟਦੀ ਆ ਬਰੀਕ ਬਰੀਕ
ਗੁੱਗੂ ਇਹਦਾ ਡਿਪਰੈਸ਼ਨ ਦੂਰ ਹੀ ਐ ਹੋਊਗਾ ਜਦੋਂ ਇਹ ਕੰਮ 'ਚ ਬਿਜ਼ੀ ਹੋਊ।
ਹੈਂ? ਚੱਕ ਲੋ ਚੱਕ ਲੋ ਕਰ ਲੋ ਕੰਮ ਧੰਦਾ।
ਆਹ ਲਿਫਾਫਾ ਚੁੱਕ ਲਾ ਪਰਲਾ।
ਜਿਹੜਾ ਭਾਰੀ ਚੀਜ਼ ਚੱਕਣ ਲੱਗਾ ਨਾ ਮੈਨੂੰ ਨਾ ਕਿਉਂ ਮੁੜ ਕੇ
ਹਾਂ ਵੇਖ।
ਐਡਾ ਡੱਬਾ ਚੁੱਕ ਲਿਆ ਵਾ ਇਹਦੇ ਚੁੱਕ ਪਵਾ ਕੇ ਬਹਿ ਜਾਏਗਾ। ਧਰਨ ਧੁਰਨ ਪੈ ਜਾਊਗੀ ਉਹ ਚੁੱਕ ਲਾ।
ਹਾਂ। ਭੈਣ ਜੀ ਤੁਸੀਂ ਵੀ ਮੂੰਹ ਵੱਲ ਨਾ ਵੇਖੀ ਜੇ ਤੁਸੀਂ ਵੀ ਕੋਈ ਚੱਕ ਲੋ
ਮੁੜ ਕੇ ਫੇਰ ਤੇ ਐਡਾ ਡੱਬਾ ਚੁੱਕ ਲਿਆ ਵਾ ਭਾਰਾ ਤੇ
ਇੰਨਾ ਸਮਾਨ ਲਿਆਂਦਾ ਹਲੇ।
ਆਹ ਪਰਲਾ ਚੁੱਕ ਆ ਜਿਹੜਾ ਵਾ।
ਇਹ ਵੀ ਸੂਟ ਹੀ ਆ। ਉਹ ਲੈ ਜਾ ਮੈਂ ਇਹ ਚੱਕ ਲੂੰਗੀ।
ਆ ਆ ਗੱਗੂ ਘੱਟੋ ਘੱਟ ਇਹਨਾਂ ਨੂੰ 20 ਮਿੰਟ ਹੋ ਗਏ ਸਮਾਨ ਇੱਥੋਂ
ਪਖੰਡ ਜਿਹਾ ਕਿੰਨੇ ਕਰੀ ਜਾਂਦਾ
ਇਹਦੇ ਨਾਲ ਦਾ
ਲਿਜਾਂਦਿਆਂ ਨੂੰ।
ਵਾ ਉੱਥੇ
ਇੱਥੇ ਤਾਂ ਨਹੀਂ ਪਿਆਗਾ ਇਹਦੇ ਨਾਲ ਦਾ ਇੱਥੇ ਤਾਂ ਨਹੀਂ ਪਿਆ ਉਹ ਟੇਬਲ ਤੇ ਹਾਂ ਕੰਜਰ ਜਿਹਾ ਮੰਮੀ ਵੇਖ ਲੈ ਫਟ ਗਿਆ
ਸਮਾਨ ਦਾ ਹਲੇ ਨਹੀਂ ਚੱਕਿਆ ਗਿਆ।
ਕੇ ਆਈ ਆ ਜੇ ਮੈਂ ਮੁੜ ਕੇ ਮੁੜ ਕੇ ਹੋਈ ਆ।
ਮੰਮੀ?
ਮੈਂ ਰੋਟੀਆਂ ਲਾਹ ਕੇ ਆਈ ਆ।
ਮੰਮੀ ਜੀ ਕੋਈ ਐਫਰਟ ਕਰੋ ਕੋਈ ਕੰਮ ਧੰਦਾ ਮਾੜਾ ਜਿਹਾ ਸਰੀਰ ਹਿਲਾਓ। ਮਾੜਾ ਜਿਹਾ ਕਿਤੇ ਹੱਡ ਨਾ ਜੁੜ ਜਾਣਾ ਆਪਣੇ।
ਮੈਂ ਲਾਇਆ ਤੂੰ ਲਾ ਲਾ। ਤੇਰੀ ਤਾਂ ਉਮਰ ਲੰਘ ਗਈ ਤੇਰੀ ਤਾਂ ਉਮਰ ਹੈਗੀ ਆ
ਮੇਰੀ ਤਾਂ ਉਮਰ ਵਾਧੂ ਆ ਚੱਲ ਗੱਲ ਵੱਖਰੀ ਆ ਕਿ ਨਹੀਂ ਭੈਣ ਜੀ ਆਵੇ ਕਿਉਂ? ਹੈਂ ਖੱਟਾ ਸੂਟ ਮਾਰਿਆ ਕੱਛ 'ਚ ਤੇ ਚੱਲ ਵੀ ਆਉਣ।
ਕਿੰਨਾ ਜ਼ਿਆਦਾ ਭਾਰ ਚੱਕ
ਆਹੋ। ਉਹ ਆ ਗਏ ਗੱਗੀ ਉਹ ਆ ਗਏ ਗੱਗੀ। ਉਹ ਆ ਗਈ ਆ ਵੱਡੀ। ਉਹ ਆ ਗਈ ਆ।
ਇਹ ਗੱਲਾਂ ਹੀ ਕਰੀ ਜਾਂਦਾ ਗੱਲਾਂ ਹੀ ਕਰੀ ਜਾਂਦਾ।
ਓਵੇ ਓਵੇ ਜਾ ਭਾਜਾ ਪਰੇ ਨੂੰ।
ਮਾਰੀ ਤੇ ਚਾਹੀਦੀ ਆ ਕਿ
ਆ ਚੱਕਣੇ ਹੁਣ ਮੋਰ ਮੋਰ ਮੋਰ। ਇਹ
ਹੁਣ ਮੋਰ ਕੀ ਕਰਨੇ ਆ ਉੱਥੇ?
ਮੋਰ ਚਾਹੀਦੇ ਆ ਮੰਮੀ ਉੱਥੇ। ਉਹ ਬਾਗ 'ਚ ਫਿਰ ਮੋਰਾਂ ਨਾਲ ਤਾਂ ਕੂਕੂ ਕੂਕੂ ਹੋਣੀ ਆ ਉੱਥੇ।
ਚੱਲ ਆ ਮੰਮੀ ਤੂੰ ਵੀ ਹੱਥ ਢਾ ਲਾ।
ਹੂੰ। ਚੱਕ ਲੈ ਮੰਮੀ ਦੋ ਪੀਸ ਤੂੰ ਵੀ ਡੱਬਿਆਂ ਦੇ। ਕਰ ਲੈ ਸ਼ਰਮ।
ਚੁੱਕ ਲੈਣਗੀਆਂ ਕੋਈ ਨਹੀਂ ਉਹ ਹੈਗੀਆਂ
ਕੋਈ ਨਹੀਂ ਲੈ ਵੇਖਿਆ ਐ ਹੀ ਆ ਬਸ। ਇਹ ਜਿਹੜੀ ਵਿਰਾਸਤ ਚ ਆਲਸ ਆਈ ਆ ਨਾ ਮੈਨੂੰ ਇਹ ਮੰਮੀ ਵੱਲੋਂ ਆਈ ਮੈਨੂੰ।
ਆਹੋ ਮੰਮੀ ਵੱਲੋਂ ਆਈ ਆ।
ਹਾਂ ਵੇਖਿਆ ਮੇਰੇ ਬਾਕੀ ਸਾਰੇ ਭੈਣ ਭਰਾ ਬਹੁਤ ਕਾਮੇ ਆ ਮਿਹਨਤੀ ਆ। ਬਸ ਮੈਂ ਤੇ ਮੰਮੀ ਆਲਸੀ ਆ।
ਉਹ ਡੈਡੀ ਤੇ ਚਲੇ ਗਏ ਉਹ ਡੈਡੀ ਤੇ ਚਲੇ ਗਏ ਸੀ।
ਆਹੋ। ਮੈਨੂੰ ਮਾੜਾ ਜਿਹਾ ਨਾਨਕੇ ਦਾ ਭੁੱਖ ਲੱਗ ਗਿਆ ਫਿਰ ਆਲਸ ਜਿਹਾ ਆ ਗਿਆ ਥੋੜਾ ਜਿਹਾ।
ਵੇਖੀ ਵੇਂਦੀ ਕਿਵੇਂ ਆ? ਹਾਏ ਮੇਰੇ ਭਰਾਵਾਂ ਨੂੰ ਆਸੀ ਕਹਿਣਾ ਵੇ।
ਉਹਨਾਂ 'ਚ ਇੰਨਾ ਆਲਸ ਹੈ ਨਹੀਂ ਜਿੰਨਾ ਤੇਰੇ 'ਚ ਆ।
ਓ ਓ
ਆ ਦੇਖਿਆ ਹਾਂ ਤੇ ਹੱਥ ਰੱਖਦਾ ਗੁੱਗ ਡਿੱਕੇ ਤੂੰ ਅਗਲੇ 4 ਵਜੇ ਉੱਠ ਕੇ ਮੱਝਾਂ ਨੂੰ ਲੱਗ ਪੈਂਦੇ ਆ।
ਓ ਕਿਉਂ?
ਤੇ ਤੇਰੇ ਵਰਗੇ ਦੀ 4 ਵਜੇ ਜਾਗ ਨਹੀਂ ਖੋਲ੍ਹਦੀ 12 ਵਜੇ ਤੱਕ।
ਕਿੰਨਾ ਚਿਰ
ਨਾਨਕੇ? ਮੰਮੀ ਦੇ ਭਰਾ?
ਉਹ ਨਾ ਆਲਸੀ ਵੱਡੇ ਤੂੰ ਇੱਥੇ
ਮੰਮੀ ਦੇ ਭਰਾ ਕਾਮੇ ਆ ਸਾਰੇ। ਕੱਲੀ ਕੱਲੀ ਚੀਜ਼ ਦੀ ਨੌਲੇਜ ਦਊਗੀ ਤੁਹਾਨੂੰ ਸਾਡੀ ਬਿਜ਼ਨਸ ਵੂਮਨ ਗੋਲ ਮਟੋਲ ਮੋਟੀ ਜੀ। ਇੱਧਰ ਆਓ ਸੰਦੀਪ ਕੌਰ। ਸੰਦੀਪ ਕੌਰ ਜੀ ਦੱਸਿਓ ਇਹ ਜਿਹੜੇ ਆ ਮੋਰ ਮੋਰ ਦੇ ਲਿਆਉਣੀਆਂ ਤੁਸੀਂ ਆ ਜਿਹੜੇ ਆਪਣੇ ਕੀ ਕਹਿੰਦੇ ਹੁੰਦੇ ਇਹਨੂੰ ਆਪਾਂ?
ਇਹ ਇਹ ਤੇ ਮੈਨੂੰ ਪਤਾ ਮੈਂ ਇਹਨਾਂ ਨਾਲ ਜਾਇ ਧਾਗਾ
ਧਾਗਾ ਵਾ ਇਹ ਇਹ ਸਭ ਤੋਂ
ਧਾਗਾ।
ਆ
ਵਧੀਆ ਤੇ ਬੈਸਟ ਧਾਗਾ ਵਾ ਇਹਦੇ ਨਾਲ ਕਦੀ ਵੀ ਕੋਈ ਸ਼ਿਕਾਇਤ ਨਹੀਂ ਆਉਂਦੀ ਰੰਗ ਨਹੀਂ ਉਤਰੂਗਾ ਕਦੀ ਇਹ ਦਿੜੂਗਾ ਨਹੀਂ ਕਦੀ ਵੀ ਇਹਦੀ ਚਮਕ ਨਹੀਂ ਮਰੂਗੀ। ਵੀ ਜਿਵੇਂ ਮਰਜ਼ੀ ਆਪਾਂ ਵਾਸ਼ ਹਾਂ ਇਹ ਰੇਸ਼ਮੀ ਰਹਿੰਦਾ ਇਹ ਕਦੀ ਵੀ ਧਾਗਾ
ਅੱਛਾ। ਸ਼ਾਈਨ ਸ਼ੂਨ ਪ੍ਰੋਪਰ ਹੀ ਰਹਿੰਦੀ ਇਹਦੀ।
ਧੋਤਿਆਂ ਰੰਗ ਨਹੀਂ ਉਤਰਦਾ ਨਾ ਇਹਦਾ
ਖਰਾਬ ਨਹੀਂ ਕਰਦਾ।
ਉਹ ਵੇ ਲੈਸਾਂ ਦੀਆਂ ਵੀ ਲਿਆਈਆਂ
ਠੀਕ ਆ ਹਾਂ ਚਲੋ ਹੋਰ ਪ੍ਰੋਡਕਟ ਕੀ ਲਿਆਈਆਂ ਤੁਸੀਂ ਲੈਸਾਂ?
ਅਮਨ ਨੂੰ ਅੱਧਾ ਘੰਟਾ
ਆ ਵੇਖੋ ਮੈਂ ਕਹਿੰਦਾ ਗੱਡੀ 'ਚ ਕਿਵੇਂ ਰੱਖਿਆ ਦੋ ਝੋਲੇ ਆ ਫਿੱਟ ਹੋ ਗਏ ਦੋ ਉਹ ਫਿੱਟ ਹੋ ਗਏ।
ਇਹ ਤਾਂ ਸਿੰਪਲ ਵੈਰਾਈਟੀ ਹੋਈ ਆ।
ਤੁਸੀਂ ਕਿੱਥੇ ਬੈਠੇ ਹੋ?
ਹੂੰ।
ਅਸੀਂ ਗੱਡੀ 'ਚ ਬੂਟੀਆਂ ਮਾਰ ਕੇ ਝੋਲਿਆਂ ਦੇ ਉੱਪਰ
ਅਸੀਂ ਝੋਲੇ ਝੋਲਿਆਂ ਦੇ ਉੱਤੇ
ਹਜੇ ਤੇ ਇਹ ਨਹੀਂ ਉਹ ਮੈਂ ਉਹ- ਉਹਦੇ ਕੋਲ ਵੇਖ ਕੇ ਆ ਜਿਹੜਾ ਆਪਣੇ ਪਰਾ ਕਾਰੀਗਰ ਆ ਉਹਦੇ ਕੋਲ ਕੀ ਐਡੇ ਗੋਲੇ ਜੇ
ਉਹਦੇ ਕੋਲ ਵੀ ਸਮਾਨ ਰੱਖਦਾ
ਹੈਂ? ਮੇਰੀ ਗੱਲ ਸੁਣ। ਮੈਂ ਕਿਹਾ ਓਡੀਆਂ ਓਡੀਆਂ ਆਪ ਹੋਣੀਆਂ ਇਹ ਚਾਰੇ ਜਾਣੀਆਂ ਤੇ ਓਡੇ ਓਡੇ ਇਹਨਾਂ ਨੇ ਝੋਲੇ ਚੱਕ ਲਏ ਨਾਲ।
ਦੇਖੋ ਸਾਡੇ ਕੋਲ ਪਲੇਨ ਫੈਬਰਿਕ ਆ ਜਿਵੇਂ
ਇੰਨਾ ਸਮਾਨ ਇਹ ਗੱਡੀ 'ਚ ਹੀ ਰੱਖ ਕੇ ਲਈਆਂ ਸਕਾਰਪੀਓ 'ਚ।
ਮਾਲ ਕਾਟਨ ਦੇ ਵਿੱਚ ਕੱਪੜਾ ਦੇਖੋ ਪਲੇਨ ਕਿੰਨੇ
ਸਾਡੇ ਕੋਲ ਕਲਰ
ਕਿਹੜੇ ਕਾਟਨ 'ਚ ਆ?
ਆਪਦੀ ਪ੍ਰਮੋਸ਼ਨ ਕਰਨ ਦੀ ਭੈਣ।
ਮਾਲ ਕਾਟਨ 'ਚ ਇਹ ਕੱਪੜਾ ਵਾ ਇਹ ਬਹੁਤ ਵਧੀਆ ਹੁੰਦਾ ਤੇ ਇਹਦੇ 'ਚ ਕਲਰ ਵੇਖੋ ਕਿੰਨੇ ਸੋਹਣੇ ਆ।
ਸੌਦਾ ਪੱਤੀ
ਕਲਰ ਵਾਕਈ ਸੋਹਣੇ ਆ ਤੇਰੇ ਕੋਲ ਹੈ
ਬੜੇ ਮਿੱਠੇ ਮਿੱਠੇ ਰੰਗ ਆ।
ਬਹੁਤ ਸੋਹਣਾ ਅਸੀਂ ਆਹ ਵੀ ਫੈਬਰਿਕ ਦੇ ਉੱਤੇ ਜਿਹਦੇ ਉੱਤੇ ਕਢਾਈ ਕਰਨੀ ਸੈਲਫ ਪ੍ਰਿੰਟ ਦੇ ਵਿੱਚ ਲਿਆਂਦੇ
ਪਰੇ ਓਏ ਮੈਨੂੰ ਉੱਠਣ ਦੋ
ਆ ਵੇਖੋ ਜੀ।
ਮੈਚਿੰਗ ਕੰਟਰਾਸਟ
ਆ ਪਤਾ ਨਹੀਂ ਕਿਹੜਾ ਕਾਟਨ ਆ ਜਿਹੜਾ
ਇਹ ਕਰੇਪ ਆ
ਆਹ ਵੇਖੋ ਸੈਲਫ ਪ੍ਰਿੰਟ ਕਿੱਡੇ ਸੋਹਣੇ। ਜਿੰਨਾ ਵਰਕ ਹੋ ਕੇ
ਕਿਹੜਾ?
ਜੇ
ਸਾਰਾ ਇਹਨਾਂ ਨੂੰ ਐਗਜ਼ੀਬਿਸ਼ਨ ਦੇ ਮਿਲਣਾ
ਆ ਕੀ ਮਨਦੀਪ
ਵੇ ਉੱਧਰ ਵੱਜ ਗਏ
ਬਲਕਾਨਾ ਸਾਰਿਆਂ ਤੇ ਨਾ ਵਰਕ ਹੋ ਕੇ ਵਰਕ ਹੋ ਕੇ ਇਹਨਾਂ ਨੂੰ ਐਗਜ਼ੀਬਿਸ਼ਨ ਦੇ ਸਾਰਾ ਕੱਪੜਾ ਮਿਲਣਾ।
ਓ। ਓਏ। ਓਏ ਨਾ। ਨਾ।
ਦੇਖੋ ਜਿਵੇਂ ਆ ਹੋ ਗਿਆ ਇਹਦੇ
ਹੋ ਜਾਂਦਾ ਈ
ਇਹਦੇ ਨਾਲ ਬਹੁਤ ਸੋਹਣਾ ਪਲੇਨ ਬਾਟਮ ਆ।
ਨਾਲ ਪਲੇਨ ਬਾਟਮ ਆਊਗੀ ਬਲੂ
ਹਾਂ ਇਹਦਾ ਕਲਰ ਬਹੁਤ ਸੋਹਣਾ। ਆਹ
ਹੂੰ
ਤੇ ਸਾਰਾ ਕੱਪੜੇ ਚੋਂ
ਲਫਾਫਾ ਮੇਰੇ ਤੋਂ ਤਾਂ ਨੌ
ਆਹ
ਡੰਡਾ
ਬੜੇ ਤੋੜਦੇ ਪਏ
ਦੇਖੋ ਪ੍ਰਿੰਟ
ਕੱਢਤਾ ਵਾ ਵਿੱਚ
ਇਹ ਸਾਰੇ ਸੂਟ ਤੁਸੀਂ ਹਲੇ ਤਿਆਰ ਕਰਨੇ ਆ? ਹਾਲੇ ਮਤਲਬ ਇਹਨਾਂ ਤੇ ਕਢਾਈ ਹਲੇ ਸਾਰਿਆਂ ਦੇ ਕਰਨੀ ਆ।
ਇਹ ਸਾਰਾ ਕਢਾਈ ਲਈ ਫੈਬਰਿਕ ਲਿਆਂਦਾ
ਅਸੀਂ ਪਿਛਲੇ 2 ਦਿਨ ਦੋ ਰਾਤਾਂ ਤੋਂ ਲੱਗੀਆਂ ਪਈਆਂ।
ਅਸੀਂ ਆਪ
ਆਹ
ਠੀਕ ਆ।
ਖੁਦ ਕਢਾਈ ਕਰਕੇ ਫੇਰ ਅਗਲੇ ਨੂੰ ਅੱਗੇ
ਪਲੇਨ ਫੈਬਰਿਕ ਆਪਾਂ ਆਪਦਾ ਕੱਪੜਾ ਇੰਨਾ ਵਧੀਆ ਲਿਆਂਦਾ ਨਾ ਫੈਬਰਿਕ
ਮੈਚਿੰਗ ਕਿੰਨੀ ਸੋਹਣੀ ਹੁੰਦੀ ਪਈ ਆ
ਅਸੀਂ ਇਹ ਸੋਚ ਕੇ ਕੱਪੜਾ ਨਹੀਂ ਖਰੀਦਦੀਆਂ ਕਿ ਅਸੀਂ ਹਨਾ ਸੇਲ
ਨਹੀਂ, ਠੀਕ ਆ।
ਗਾਂ ਵੇਚਣਾ ਹਾਂ
ਕਰਨਾ ਅਸੀਂ ਇਹ ਸੋਚ ਕੇ ਕੱਪੜਾ ਖਰੀਦਦੀਆਂ ਕਿ ਇਹ ਸਾਡੇ ਲਈ ਸਹੀ ਹੈਗਾ ਕਿ ਨਹੀਂ ਹੈਗਾ
ਹਾਂ
ਓ ਵਾਓ ਡਾਇਲੌਗ
ਆ ਦੇਖ ਕਿੰਨਾ ਸੋਹਣੇ ਨਾ ਰੰਗ ਦੇ
ਆਹ ਦੇਖੋ। ਆਹ ਵੇ ਕਿੰਨੇ ਸੋਹਣੇ ਪ੍ਰਿੰਟ
ਨਹੀਂ ਆ ਜਿਹੜੇ ਪ੍ਰਿੰਟ ਵਾਲੇ ਆ ਇਹਨਾਂ ਦੇ ਵੀ ਕਢਾਈ ਹੋਣੀ ਹਲੇ।
ਹਾਂ ਇਹਨਾਂ ਦੀਆਂ ਬਾਟਮਾਂ ਪਲੇਨ ਲਿਆਂਦੀਆਂ ਸਲਵਾ ਤੁਸੀਂ ਕੰਮ ਸਾਡਾ ਦੇਖਿਓ।
ਪਾਣੀ ਪੂਣੀ ਵਾਲਾ ਜਾ ਲਿਆ ਪਾਣੀ ਦਾ ਗਲਾਸ
ਪਹੁੰਚਿਆਂ ਤੇ ਵਰਕ ਹੁੰਦਾ ਵਾ ਉਹਨਾਂ ਦੇ।
ਹੂੰ।
ਇਹ ਤੁਹਾਨੂੰ ਸਾਰੇ ਸੂਟ ਐਗਜ਼ੀਬਿਸ਼ਨ 'ਚ ਵੇਖਣ ਨੂੰ
ਪੈਚ ਵਰਕ ਵੀ ਹੋ ਜਾਂਦਾ
ਅੱਛਾ ਫਰਿੱਜ 'ਚ
ਮਿਲਣਗੇ
ਆ ਵੇ ਆ ਦੇਖ ਆਪਾਂ ਆਪਦੀ ਰੀਲ ਬਣਾਉਣ ਨੂੰ ਲਿਆਂਦੀ ਅੱਜ ਮੈਂ ਆਪਦਾ ਕੰਮ।
ਜੱਗ 'ਚ ਠੰਡਾ ਪਾਣੀ ਪਿਆ ਵੇ ਉਹ ਲਾਇਆ ਤੇ ਨਾਲੇ ਗਲਾਸ ਲਿਆ
ਕੀ ਇਹ ਕੀ ਆ?
ਇਹਦੇ ਨਾਲ ਸੂਟ ਐਂ ਹੈਂਗ ਕਰਕੇ ਟੰਗ ਲਿਆ ਕਰੂੰਗੀ।
ਸਿੱਧਾ ਸਿੱਧਾ।
ਕੀ ਜੇ ਸੂਟ ਹੀ ਹੈਂਗ ਹੋ ਗਿਆ ਤਾਂ ਟੰਗਿਆ ਕੀ ਜਾਊਗਾ?
ਹੈਂਗ ਹੀ ਹੋ ਗਿਆ ਉਹ।
ਜਿਹੜਾ ਹੈਂਗ ਹੀ ਹੋ ਗਿਆ ਤਾਂ ਜਾਊਗਾ ਕਿੱਧਰ?
ਮੰਮੀ ਹੈਂਗ ਫੋਨ ਵਾਲਾ ਹੈਂਗ ਨਹੀਂ।
ਟੰਗਣਾ
ਬਾਕੀ ਇੱਕ ਮੇਰੀ ਨਿੱਕੀ ਜਿਹੀ ਸੋਚ ਆ।
ਕਦੇ ਵੀ ਕੋਈ ਵੀ ਕੰਮ ਕਿਸੇ ਨੇ ਕਾਮਯਾਬ ਕਰਨਾ ਨਾ ਪਰਿਵਾਰ ਦੇ ਵਿੱਚ ਸਾਰਾ ਪਰਿਵਾਰ ਹੋਣਾ ਚਾਹੀਦਾ ਆ।
ਡਿਸਕਸ਼ਨ ਹਾਂ ਸਾਰੇ ਪਰਿਵਾਰ ਦੀ ਸਲਾਹ
ਸਾਰਾ ਟੋਟਲ ਕਿਉਂਕਿ ਇਹਨਾਂ ਨੂੰ ਰੀਲਾਂ ਦੀ 1% ਨੌਲੇਜ ਨਹੀਂ ਨੌਲੇਜ ਨਹੀਂ ਹੈਗੀ ਇੰਸਟਾ ਤੇ ਅਸੀਂ ਇਹਨਾਂ ਨੂੰ ਬਣਾ ਕੇ ਦਿੰਨੇ ਆ।
ਅਸੀਂ ਤਾਂ ਕਹਿੰਨੇ ਆ ਕਿ ਗੁੱਗੂ ਤੱਕ ਨਹੀਂ ਪੈ ਜਾ
ਸੋ ਉਹਦੇ ਕਰਕੇ ਇਹਨਾਂ ਦੀ ਰੀਲਾਂ ਚੱਲਦੀਆਂ ਆ। ਚਲੋ ਸੂਟ ਦਾ ਸਾਨੂੰ ਥੋੜੀ ਨੌਲੇਜ ਆ ਇਹ ਇਹਨਾਂ ਨੂੰ ਨੌਲੇਜ ਹੋ ਇਹਨਾਂ ਨੇ ਬਾਈ ਕਰਨੇ ਲਿਆਉਣੇ। ਸੋ ਬਾਬੇ ਦੀ ਮਿਹਰ ਇਹਨਾਂ ਨੂੰ ਗੱਡੀ ਗੁੱਡੀ
ਆਹ ਦੇਖੋ
ਪਰ ਨਹੀਂ ਸਾਡੇ ਭਰਾ ਸਾਨੂੰ ਕਲਰ ਕੰਟਰਾਸਟ ਵੀ ਦੱਸ ਦਿੰਦੇ ਆ।
ਚਲਾਉਣੀ ਆਉਂਦੀ ਆ ਆਪੇ ਲੈ ਆਉਂਦੀਆਂ
ਨਹੀਂ ਆਹ ਵਾਲੀ ਚੀਜ਼ ਨਹੀਂ ਆਹ ਇਦਾਂ ਬਣਾ ਕੇ ਵੇਖੋ
ਆਹ ਵਾਲਾ ਸਾਡਾ ਸਭ ਤੋਂ ਜ਼ਿਆਦਾ ਫੈਬਰਿਕ ਕਲਰ ਵਿਕਣ ਵਾਲਾ ਅਹ,
ਇਹਦੇ ਨਾਲ ਆਹ ਮੈਚਿੰਗ ਆ।
ਓਕੇ
ਫਿਰ ਐਵੇਂ ਮੈਚਿੰਗ
ਬਸ ਕਰ ਫੇਰ ਆਪਦੇ ਸੂਟਾਂ ਤੇ ਚਲੀਆਂ ਗਈਆਂ ਬੈਕ ਟੂ ਬੇਸਿਕ ਸੋ ਸ- ਕਿਸੇ ਨੇ ਵੀ ਕਾਮਯਾਬ ਹੋਣਾ ਜਿਵੇਂ ਸਾਡਾ ਮੱਝਾਂ ਦਾ ਕੰਮ ਸੀ ਸਾਰਾ ਪਰਿਵਾਰ ਰਲ ਕੇ ਕਰਦਾ ਸੀ।
ਨਹੀਂ ਨਹੀਂ ਬੈਕ ਟੂ ਬੈਕ
ਅੱਜ ਬਾਬੇ ਮਿਹਰ ਨਾਲ ਸਾਡਾ ਮੱਝਾਂ ਦਾ ਕੰਮ ਬਹੁਤ ਵਧੀਆ।
ਮੇਰੇ ਤੋਂ ਬੜੀਆਂ ਮੱਝਾਂ ਚਵਾਈਆਂ ਇਹਨਾਂ ਨੇ ਬੜੀਆਂ ਮੱਝਾਂ ਚਵਾਈਆਂ ਮੈਂ ਤੈਨੂੰ ਦੱਸਦੀ ਆ
ਸੋ ਇਹਨਾਂ ਦਾ ਹੁਣ ਬੁਟੀਕ ਦਾ ਕੰਮ ਵੀ ਪੂਰੀ ਵਧੀਆ ਚੱਲਣ ਦਿਆ ਆ।
ਹਾਂ
ਤੇ ਮਤਲਬ ਘਰ ਘਰ 'ਚ ਵੀ ਸਾਰੇ ਭੈਣ ਭਰਾ ਹੀ ਰਲ ਮਿਲ ਕੇ ਮਦਦ ਕਰਨ ਦਾ ਆ ਮੱਝਾਂ ਦੇ ਵਿੱਚੋਂ ਬੁਟੀਕ ਦੇ ਵਿੱਚੋਂ ਹਰ ਪੱਖ ਪੱਖ ਪਾਸੋਂ।
ਵਾਹਿਗੁਰੂ ਸਾਰਿਆਂ ਦੇ ਕੰਮ ਹੂੰ ਜਿੱਥੇ ਜਿੱਥੇ ਜਿੰਨਾ ਜਿੰਨਾ ਜੋ ਯੋਗਦਾਨ ਦੇ ਸਕਦੇ ਬਟ ਕੰਮ ਕੋਈ ਵੀ ਹੈ ਭੈਣ ਭਰਾਵਾਂ ਦਾ ਮਿਲ ਕੇ ਹੀ ਹੁੰਦਾ। ਕੱਲਾ ਕੱਲਾ ਕੋਈ ਨਹੀਂ ਕਰ ਸਕਦਾ।
ਨਹੀਂ ਹਾਂ ਪਰਿਵਾਰ ਸਾਰਾ ਰਲ ਕੇ ਹੀ ਕੰਮ ਜਿਹੜੇ ਕਾਮਯਾਬ ਹੁੰਦੇ ਆ। ਬਾਕੀ ਜਿਵੇਂ ਤੁਹਾਨੂੰ ਐਵੇਂ ਦੀਆਂ ਮਾਵਾਂ ਮਿਲ ਜਾਣ ਬਹੁਤ ਵਧੀਆ ਬਹੁਤ ਵਧੀਆ nice and neat and clean
ਜਿਹੜੇ ਸਾਡਾ ਸਾਡਾ ਵਲੌਗ ਦੇਖ ਰਹੇ ਨੇ ਜਿਨ੍ਹਾਂ ਨੂੰ ਤੁਹਾਨੂੰ ਕਲਰ ਪਸੰਦ ਆਏ ਪਲੀਜ਼ ਸਾਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਸਾਡਾ ਨੰਬਰ ਹੈਗਾ 9556691506 ਇਹ ਮੈਂ ਨੰਬਰ ਤੇ ਤੁਹਾਨੂੰ ਸਾਰਿਆਂ ਨੂੰ ਰਿਪਲਾਈ ਕਰੂੰਗੀ ਕੁਝ ਵੀ ਇਨਕੁਆਇਰੀ ਲੈਣੀ ਹੋਈ ਤੁਸੀਂ ਪਲੀਜ਼ ਸਾਡੇ ਨਾਲ ਇਸ ਨੰਬਰ ਤੇ ਜੁੜੇ ਰਹੋ। ਤੇ ਆਹ ਤੁਸੀਂ ਫੈਬਰਿਕ ਦੇਖ ਲਓ
ਅੱਗ ਤਾਂ ਆਪਦਾ ਹੀ ਲੱਗੀ ਪਈ ਇਹਨਾਂ ਦਾ ਇਹਨਾਂ ਦੇ ਇਹਨਾਂ ਦੇ ਕੱਪੜੇ ਨਾਲ ਕਿਤੇ ਰਹਿ ਜੇ ਹਨਾ
ਪਰ ਨਹੀਂ ਭਰਾ ਹੋਣ ਤੁਹਾਡੇ ਵਰਗੇ ਹੋਣ ਅਸੀਂ ਤਾਂ ਆਪ ਕਹਿੰਦੇ ਆ ਤੁਸੀਂ ਸਾਨੂੰ ਬਹੁਤ ਸਪੋਰਟ ਕਰਦੇ ਤਾਂ ਹੀ
ਪੰਪ ਪੰਪ ਨਾ ਦੇ ਬੱਸ ਕਰ ਬੱਸ ਕਰ ਬਸ shut up thank you so much
ਇੱਕ ਬਾਕੀ ਤੁਸੀਂ ਵੇਖ ਸਕਦੇ ਹੋ ਸਮਾਨ ਇੰਨਾ ਕੁ ਸਾਰਾ ਇਹ ਲੈ ਕੇ
ਚੀਜ਼ ਮਿਲ ਨਾ ਜਾਵੇ
ਇਹ ਕੈਂਚੀ ਖੋਲਾ ਦੀ ਗੱਡੀ ਦਾ ਕੈਂਚੀਆਂ ਦੇ ਪੇਚ ਕੱਸਾਂ ਦੇ ਲੈ
ਆਈਆਂ। ਠੀਕ ਆ।
ਹੋਰ
ਆ
ਕੈਂਚੀ ਦੇ ਉੱਤੇ ਫੁੱਲ ਜ਼ੋਰ ਲੱਗਾ ਹੋਇਆ ਇਸ ਟਾਈਮ ਗੁਰਦੀਪ ਦਾ।
ਇਹਨਾਂ ਨੂੰ ਕੈਂਚੀ ਤਾਂ ਦਿੰਦੀਆਂ ਹੀ ਨਹੀਂ ਸਾਨੂੰ
ਕੈਂਚੀ ਵੀ ਨਹੀਂ ਪੇਚਕਸ ਵੀ ਨਹੀਂ ਪਲਾਸ ਵੀ
ਜਿਵੇਂ ਕਿ ਨਿੱਕੇ ਨਿਆਣੇ ਤੋਂ ਉਹਦਾ ਖਿਡੌਣਾ ਖੋਲ ਲਈਏ ਤੇ ਉਹਦਾ ਬਾਅਦ ਚ ਜੀ ਜਿਹਾ ਨਹੀਂ ਨਾ ਲੱਗਦਾ ਹੁੰਦਾ ਕਿ ਜਿੰਨਾ ਚਿਰ ਉਹਦੇ ਹੱਥ 'ਚ ਨਾ ਆਵੇ।
ਨਾ ਪਲਾਸ ਨਾ ਕੈਂਚੀ ਨਾ ਪੇਚਕਸ ਉਹ ਨਹੀਂ ਇਹ ਚੀਜ਼ਾਂ ਦਿੰਦੀ ਸੀ ਉਹ ਤਾਂ ਇਹਨੇ ਬਸ ਸਾਂਭ ਕੇ ਰੱਖਣੀਆਂ ਆਪਦੀਆਂ
ਤੇਰੇ ਕੰਮ ਦੀ ਚੀਜ਼ ਨਹੀਂ ਗੀ।
ਉਹੀ ਤਾਂ ਗੱਲ ਹੈ ਵੇਖਿਆ ਮੈਂ ਤੁਹਾਨੂੰ back to back to basic ਬਾਕੀ ਗੱਲਾਂ ਦੱਸਦਾ ਪਿਆ ਸੀ ਤੁਹਾਨੂੰ ਨੌਲੇਜ ਵਾਲੀਆਂ।
ਚਲ ਆ ਜਾਓ।
ਕੀ ਸਮਾਨ ਤੁਸੀਂ ਹੁਣ ਤਕਰੀਬਨ ਤਕਰੀਬਨ ਵੇਖ ਹੀ ਲਿਆ।
ਆ ਜਾਓ ਆ ਜਾਓ ਤੁਸੀਂ ਮੈਂ ਤੁਹਾਨੂੰ ਦਿਖਾਵਾਂ ਅਸੀਂ ਆਹ ਲੈ ਕੇ ਆਏ ਆ ਇਹ ਬੁੱਝੋ ਕੀ ਆ?
ਇਹ ਲਿਆਈਆਂ ਲੈਸਾਂ ਲੂਸਾਂ।
ਇਹ ਬੁੱਝੋ ਕੀ ਆ?
ਇਹ ਬੁਕਰਮ ਲੱਗਦੀ ਮੈਨੂੰ।
ਨਹੀਂ ਪ੍ਰੋਗਰਾਮ
ਓਏ ਓਏ ਓਏ
ਇਹ ਡਾ- ਇਹ ਡਾਕਟਰ ਟੇਪ ਆ ਸੂਟਾਂ ਦੇ ਉੱਤੇ ਲੱਗ
ਬੁਕਰਮ ਆ।
ਉਹ ਪੈ ਗਿਆ ਪੈ ਗਿਆ
ਆਏ ਵੱਜ ਗਈ ਓ
ਕੇ ਆ
ਪੈ ਗਿਆ ਟੁੱਟ ਕੇ
ਉਹ ਨਹੀਂ ਜੀ
ਓ ਵੱਜ ਗਈ ਵੱਜ ਗਈਆਂ ਈ।
ਪੈ ਗਿਆ ਟੁੱਟ ਕੇ ਭਰਾ ਆਪਦੇ ਨੂੰ ਪੈ ਗਿਆ ਉਹ ਮੋਟਾ ਕਹਿੰਦੇ ਮੋਟਾ।
ਉਹ ਆਪਦੇ ਵਜਾਰੀ ਆਪਦੇ ਵਜਾਈ ਜਾਂਦੀ ਉਹ ਆਪਦੇ ਵਜਾਰੀ
ਕਹਿੰਦੇ ਚੂੜੀਆਂ ਖਾ ਖਾ ਪਾਲਿਆ ਮਾਂ ਨੇ ਉਹ ਪੈ ਗਈਆਂ ਦੋਵੇਂ ਭੈਣਾਂ ਪੈ ਗਈਆਂ। ਉਹ ਹੀ ਉੱਤੇ ਨਾ ਡੇ ਪੈ ਲੱਕ ਲੁੱਕ ਲੈ ਜੇ।
ਹੋਏ ਨਹੀਂ ਡਿੱਗ ਪਈ
ਉਹ ਲੈ ਗਿਆ ਲੱਕ ਲੁੱਕ ਆ ਜਾਂਦਾ ਹੀ ਨਾਲ ਹੀ ਹੁਣ ਨਹੀਂ ਪੰਗਾ ਲੈਂਦੀ ਅਗਲੇ ਨਾਲ।
ਕਿੱਦੇ ਨੇ
ਉਦੋਂ ਤਾਂ ਪਾਈਪਾਂ ਮਾਰਦੀ ਉਹਦੇ।
ਮੈਂ ਨਹੀਂ ਮਾਰਦੀ।
ਗੁਰਦੀਪ ਹੁਣ ਗੁਰਦੀਪ ਬਹੁਤ ਹੀ ਚਲਾਕ ਵੇਖੀ ਕਿਵੇਂ ਸਾਈਡ ਤੋਂ ਖੜੇ। ਬਸ ਹੁਣ ਹਾਏ ਹਾਏ ਉਹਨੇ ਬਸ।
ਹਾਏ
ਹਿੱਲ ਗਿਆ ਲੱਕ
ਹੁਣ ਗਿਆ ਲੱਕ
ਬਾਕੀ ਵੇਖ ਸਕਦੇ ਆ।
ਗਿਆ ਲੱਕ।
ਐ ਨਹੀਂ ਪੰਗਾ ਲੈਣਾ ਚਾਹੀਦਾ ਕਿਉਂਕਿ ਲੱਕ ਲੁੱਕ ਆਰਾਮ ਨਾਲ ਹਿੱਲ ਜਾਂਦੇ ਆ।
ਕੈਂਚੀ ਦਾ ਬਹੁਤ ਪਿਆਰਾ।
ਬਸ ਹੁਣ ਉਹ ਨਹੀਂ ਉੱਠਦੀ
ਉਦਣ ਵੀ ਹਿੱਲ ਗਿਆ ਸੀ ਜੁਵੀ ਦੇ ਜਨਮ ਦਿਨ ਵਾਲੇ ਦਿਨ ਵੀ।
ਆ ਉਹ ਵੇਲੋ ਤੇ ਅਗਲੇ ਦਿਨ ਘੰਟੇ ਬਾਅਦ ਕਵਰ ਹੋ ਜਾਂਦੀ ਆ।
ਹਾਂ ਹਾਂ ਹਾਂ। ਹੁਣ ਘੰਟਾ ਡੇਢ ਉਹਦਾ ਲੱਗ ਜਾਣਾ ਵੈਸੇ।
ਹੁਣ ਫੇਰ ਆਊ।
ਪੋਲਾ ਪੋਲਾ ਹੋ ਗਏ ਸਾਰੇ ਸੋਜ ਚੜ੍ਹੀ ਪਈ ਹੁਣ।
ਜਲਦੀ ਪੁੱਛ ਲੈ ਭਾਵੇਂ ਮੰਨੀ ਨੂੰ
ਬਸ ਬਸ ਮੰਨੀ ਨੂੰ ਪੁੱਛ
ਲੈ ਵੀ
ਆ ਮੈਂ ਮੰਨੀ ਨੂੰ ਸੋਚ ਚੜੀ ਆ ਮੇਰੇ
ਇਹ ਕੀ ਚੀਜ਼ ਆ?
ਇਹ ਨਾ ਆਪਾਂ ਬਾਈਕਾਂ ਦੇ ਉੱਪਰ ਲਾਉਣੇ ਆ ਲੌਕ ਹੁੰਦੇ ਆ।
ਹੁਣ ਵੀ ਕਹਿੰਦੇ ਮੇਰੇ ਲੱਕ ਗਿਆ। ਛੇ ਕੁ ਕਰਾ ਕੇ ਆ ਗਈ
ਉਹ
ਹਾਂ
ਕਿੱਥੇ ਵੱਜ ਗਿਆ
ਜਿਵੇਂ ਐ ਚਿਪਕ ਜਾਣਗੇ ਚਲੋ ਜਿੱਪ ਨਹੀਂ ਲੱਗਦੀ।
ਆ ਵੇ ਖੂਨ ਮਰਾ ਲਈ ਆ ਕੈਂਚੀ ਇਹਨੇ
ਐ ਉਹਨਾਂ ਦੇ ਵਿੱਚ ਆਪਾਂ ਲਾ ਦੇਣੇ ਆ ਤੇ ਉਹ ਵੀ ਬੰਦ ਹੋ ਜਾਣ।
ਆ ਵੇਖ ਇੰਨਾ ਖੂਨ ਪੂਰਾ ਕਿਵੇਂ ਕਰਾਂਗੇ?
ਹੋਰ ਹੋ
ਬੋਤਲਾਂ ਚੜਾਉਣੀਆਂ ਪੈਣੀਆਂ।
ਪਰੇ ਕਰ ਲੈਣੀ ਐਵੇਂ ਕੱਪੜਿਆਂ ਦੇ ਨਾਲ ਡੋਲਦੀ ਕਿਤੇ
ਤੇਰਾ ਖੂਨ
ਹਾਂ
ਸਾਰੇ ਡੰਡ ਲਾ ਦੀ ਪਰੇ ਹੋ ਜਾ ਪਿੱਛੇ ਹੋ ਜਾ। ਹੱਟ ਹੱਟ ਹੱਟ
ਅੱਛਾ ਇਹ ਲੋਕ ਲੈ ਕੇ ਆਈ ਆ। ਮੰਮੀ ਕਹਿੰਦੀ
ਲਓ ਵੀ ਇਹ ਕੀ ਆ?
ਇਹ ਪੇਸਟਿੰਗ ਆ ਜਿਹੜੀ ਬੈਗਾਂ ਦੇ ਵਿੱਚ ਲੱਗਣੀ ਆ।
ਆ ਡਾਕਟਰ ਟੇਪ ਉਹ ਡਾਕਟਰ ਟੇਪ ਥੋੜੀ ਬੈਗਾਂ ਦੇ ਵਿੱਚ ਲੱਗਦੀ ਉਹ ਬੈਗ ਆ ਫਿਰ ਮਿਹਨਤ ਵੀ ਬਹੁਤ
ਬੈਗਾਂ ਦੇ ਵਿੱਚ ਪੇਸਟਿੰਗ
ਖੜਾ ਖੜਾ ਰਹਿੰਦਾ
ਲੱਗਦੀ ਹੈ ਨਾ
ਆ ਵੇਖ।
ਇਹ ਬੁਕਰਮ ਆ
ਇਹਨੂੰ ਚੁੱਪ ਕਰਾਓ ਪਹਿਲਾਂ।
ਆ ਬੁਕਰਮ।
ਆੜੀ ਨੂੰ
ਹੂੰ
ਵਿਕਰਮ ਹੈ
ਵੇਖ ਸਕਦੇ ਤੁਸੀਂ ਆ ਕੀ ਆ?
ਇਹ ਲੈਸ ਆ ਕਰੋਸ਼ੀਏ ਵਾਲੀ ਇਹ ਆਪਾਂ ਚਾਦਰਾਂ ਤੇ ਲਾਉਣੀ ਹੁੰਦੀ ਆ
ਇਹ ਕਰੋਸ਼ੀ ਵਾਲੀ ਲੈਸ।
ਇਹ ਨਿੱਕਾ ਨਿੱਕਾ ਸਮਾਨ ਕਿੰਨਾ ਹਰ ਵਾਰੀ ਤੇ ਲਿਆਉਂਦੀਆਂ ਤੁਸੀਂ।
ਗੁੱਗੂ ਨਹੀਂ ਆਪਣਾ
ਇਹ ਮੁੱਕ ਜਾਂਦਾ।
ਮੁੱਕ ਜਾਂਦਾ ਹਰ ਵਾਰੀ ਮੁੱਕ ਜਾਂਦਾ।
ਖਤਮ ਹੋ ਜਾਂਦਾ
ਬਾਈ ਇੱਧਰ ਲਿਆ ਮਾੜਾ ਜਿਹਾ ਐ ਤੇ ਮੈਂ ਕੱਢ ਕੇ ਵਿਖਾਉਣ ਲੱਗਾ ਤੇ ਸ਼ਾਮਾਂ ਪੈ ਜਾਣੀਆਂ ਇੱਧਰ ਝੋਲਾ ਹੀ ਵਿਖਾ ਦੇ।
ਇਹ ਲੈਸਾਂ ਤੇ ਰੰਗ ਆ ਦੁਪੱਟਿਆਂ ਦੇ ਲਾਉਣੀਆਂ ਲੈਸਾਂ
ਮੰਨੀ ਪਹਿਲਾਂ ਤੂੰ ਨਾ ਆ ਇੱਧਰ
ਆ ਲੈਸਾਂ ਹੀ ਆ ਸਾਰੀਆਂ ਅੱਡ ਅੱਡ ਤਰ੍ਹਾਂ ਦੇ ਰੰਗ ਆ।
ਵਾ ਵੱਖਰੀਆਂ ਹਾਂ ਦੁਪੱਟ
ਸਾਰੇ ਤਕਰੀਬਨ ਤਕਰੀਬਨ ਸਾਰੇ ਰੰਗ ਹੈਗੇ ਲੈਸਾਂ ਦੇ।
ਹਾਂਜੀ।
ਮਤਲਬ ਤੁਸੀਂ ਜੇ ਆਰਡਰ ਕਰਨਾ ਵਾ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਲੈਸ ਇਹਨਾਂ ਨੂੰ ਰਿਕੁਆਇਰਮੈਂਟ ਕਰ ਸਕਦੇ ਆ ਤੇ ਤੁਹਾਨੂੰ ਮਿਲ ਸਕਦੀ ਆ।
ਹਾਂਜੀ
ਰਿਕੁਆਇਰਮੈਂਟ ਨੇ ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ।
ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਆਪਾਂ ਹਰੇਕ ਚੀਜ਼ ਤੁਹਾਨੂੰ ਪ੍ਰੋਵਾਈਡ ਕਰਾ ਸਕਦੇ ਹਾਂ।
ਇਹ ਨਹੀਂ ਮੋਟਾ ਨਹੀਂ ਗੁਰਦੀਪ ਹੋਣੀ ਫੇਰ ਬਕਵਾਸ ਮਾਰ
ਗੁਰਦੀਪ ਹੋਣੀ। ਇਹ ਦੇ ਸਕਦੇ ਆ ਤੁਸੀਂ।
ਹੁਣ ਆ ਆ ਆ ਆ ਸਿੱਧੀ
ਇਹ ਮੰਨੀ ਨਹੀਂ ਵੀ ਖਾ ਕੇ ਚਲੀ ਜੂਗੀ।
ਮੰਨੀ ਦੇ ਵੀ ਦੋ ਤਿੰਨ ਸੱਟੀਆਂ ਸੀ।
ਆ ਸਿੱਧੀ ਠੁਕੀ
ਨਹੀਂ ਇਹ ਸਾਡਾ ਫਿਰ ਗੋਲੂ ਮੋਲਾ ਸਾਡੀ ਬਿਜ਼ਨਸ ਵੂਮੈਨ ਆ ਛੋਟਾ ਜਿਹਾ ਬਿਜ਼ਨਸ ਵੂਮੈਨ ਆ ਸਾਡਾ।
ਆ
ਤੇਰੇ ਬੂ- ਬੂਟੇ ਕਿੱਧਰ ਬੂਟੇ ਵੇਖੀ ਵਿੱਚ ਵਲੌਗ ਚ ਕਿਵੇਂ ਦੀ
ਠੀਕ ਹੈ ਨਾ?
ਭਾਰੀ ਦੇ ਵਾਲ
ਗੱਡੀ ਦੇ ਬੁੱਧੇ ਭਰਾ ਸਿਰ ਵਗਾ ਗੱਡੀ ਦਾ ਕਲਗੀ ਉੱਗਦੀ ਹੋਈ।
ਕੋਈ ਬਾਤ ਨਹੀਂ ਇੰਨਾ ਕੁ ਹੋ ਜਾਂਦਾ ਹੁੰਦਾ।
ਹੂੰ।
ਚਲੋ
ਬਾਕੀ ਬੈਕ ਟੂ ਬੇਸਿਕ
ਚਲਾਕ ਨਾ ਬਾਣੋ ਤੇ ਵੱਜੀ ਵਾ ਵਾ ਵਜਨ ਦੀ ਕੋਸ਼ਿਸ਼ ਨਾ ਕਰ।
ਨਹੀਂ ਮੇਰੇ ਨਹੀਂ ਵੱਜੀ ਮੇਰੇ ਹੱਥ ਤੇ ਵੱਜੀ
ਨਾ ਉਹ ਤਾਂ ਪੋਲਾ ਹੀ ਸੀਗਾ।
ਐ ਨਾ ਕਹਿ ਵੱਜੀ ਆ
ਬੋਲ ਹੀ ਆ। ਲੈ ਮਾਰ ਕੇ ਵਿਖਾਵਾਂ ਤੇਰੇ।
ਪੋਲਾ ਹੀ ਸੀ ਤੇ ਪੋਲਾ ਹੀ ਸੀ
ਨਾ ਮੈਂ ਨਹੀਂ ਖਾਣੀ
ਨਾ ਚੰਗਾ ਭਰਾਵਾ ਯਕੀਨ ਵੀ ਕਰਿਆ ਕਰ
ਨਹੀਂ ਕਹਿੰਦੀ ਜੀ ਪਾ ਦੇ ਕੈਂਚੀ।
ਉਹਨੂੰ ਕੈਂਚੀ ਵਿੱਚ
ਆ ਫੜ ਨਹੀਂ ਕੈਂਚੀ ਕੀ ਹੋ ਗਿਆ।
ਆਹੀ ਤੂੰ ਅੱਗੇ ਅੱਗੇ ਗੱਲ ਤੁਰ ਪਈ ਦੱਸਣਾ ਨੀ ਆ ਕੀ ਕੀ ਦੇ ਸਮਾਨ ਲਿਆਂਦਾ ਆਪਾਂ।
ਹਾਂ ਦੱਸੋ।
ਹਾਂ
ਮੀਂਹ ਆ ਜਾਣਾ ਛੇਤੀ ਚੱਕੋ
ਬਾਕੀ ਮੈਂ ਕਾਫੀ ਚੀਜ਼ਾਂ ਤੁਹਾਨੂੰ ਵਿਖਾਤੀਆਂ ਵਾ। ਆ ਫੇਰ ਗੱਗੂ ਨੇ ਫੜ ਲਿਆ ਵਾ।
ਡੰਡਾ ਅੱਗੇ ਵਿੱਚੋਂ ਕੱਢਤਾ ਉਹਦੇ ਚੋਂ।
ਮੰਨੀ ਤੂੰ ਪਰੇ ਨੂੰ ਕਾਹਤੋਂ ਹੋਈ ਜਿਹੜੀ ਉਹ ਦਿਖਾਉਂਦਾ ਪਿਆ ਵੀ ਇਹ ਕਰੇਪ ਸਿਲਕ ਤੇ ਆਇਆ ਵਾ।
ਡੰਡਾ ਫੜ ਕੇ
ਹਾਂਜੀ। ਇਹ ਕਰੇਪ ਸਿਲਕ ਦਾ ਰੰਗ ਆ
ਉਹ ਵਿਖਾਉਂਦਾ ਪਿਆ। ਮੰਨੀ ਤੂੰ ਕਾਹਤੋਂ ਪਰੇ ਨੂੰ ਤੁਰੀ ਜਾਂਦੀ?
ਹਾਂ ਯਾਰ ਤੂੰ ਛੱਡ ਨਹੀਂ ਕੱਪੜਾ ਖਰਾਬ ਹੋ ਜਾਣਾ ਭਰਾਵਾ ਜਿਹੜਾ ਮਾਰ ਤੇ ਦੱਸ।
ਕੁਛ ਨਹੀਂ ਹੁੰਦਾ
ਕਹਿੰਦਾ ਮੈਨੂੰ ਕਹਿੰਦਾ ਮਾਰ ਉਹਨਾਂ ਦੇ ਲੈ। ਆ ਵੇ ਮੈਨੂੰ ਹੌਲੀ ਆ ਕਿ ਕਹਿੰਦਾ ਕਹਿੰਦਾ ਜਾ ਛੱਡ ਤਿੰਨਾਂ ਦੇ ਇੱਕ ਮੌਰਾਂ 'ਚ ਇੱਕ ਇੱਕ ਲੈ। ਮੈਂ ਕਿਹਾ ਮਾਰਾਂ ਮੈਂ ਆਪਦੀਆਂ ਭੈਣਾਂ ਕਾਹਤੋਂ ਕੁੱਟਣੀਆਂ?
ਐ ਤਾਂ ਕਿਹਾ ਹੀ ਨਹੀਂ
ਹੈਂ? ਕੀ ਗੱਲ ਆ?
ਜਿਹੜੇ ਜਿਹੜੀ ਮੱਥੇ 'ਚ ਵੱਜੀ ਮੈਨੂੰ ਬੜਾ ਦੁੱਖ ਲੱਗੇ
ਤੈਨੂੰ ਪਤਾ ਨਹੀਂ ਫਿਰ ਮੋਟੇ ਨੂੰ ਕੌਣ ਬਚਾਊ
ਮੈਨੂੰ ਕੋਈ ਦੁੱਖ ਨਹੀਂ ਲੱਗਾ ਮੇਰੇ ਹੱਥ ਤੇ ਵੱਜੀ ਮੇਰੇ ਮੱਥੇ ਤੇ ਨਹੀਂ ਵੱਜੀ।
ਫੜ
ਐ ਫੜ ਦੇ ਯਾਰ ਤੈਨੂੰ ਮੈਂ ਦੱਸੀ ਜਾਂਦਾ ਵਾਂ ਬੰਦਿਆਂ ਵਾਂਗੂ। ਉਹ ਯਾਰ ਆਪੇ ਵੱਜਾ ਵਾ। ਆਪਾਂ ਨਹੀਂ ਮਾਰਿਆ ਬਈ ਆਪੇ ਆਟੋਮੈਟਿਕ ਉੱਲਰ ਗਿਆ ਏ। ਇਹ ਮਤਲਬ ਤੁਸੀਂ ਨਿਊਟਨ ਦੇ ਹਿਸਾਬ ਨਾਲ ਫੋਰਸ ਨੇ ਆਪੇ ਜ਼ੋਰ ਲਾਇਆ ਵਾ
ਆ ਇਹ ਇਹ ਜਿਹੜਾ
ਤੇ ਜੇ ਨਾ ਜ਼ੋਰ ਲਾਤਾ ਨਾ ਹੱਡੀ ਪਸਲੀ ਟੁੱਟ ਜਾਣੀ ਹੈ ਹਾਂ
ਇਹ ਇਹ ਨਿਊਟਨ ਦੇ ਲਾਅ ਦੇ ਹਿਸਾਬ ਨਾਲ ਆਟੋਮੈਟਿਕ ਫਿਜ਼ਿਕਸ ਦੇ ਹਿਸਾਬ ਨਾਲ ਵੱਜਾ ਤੇਰੇ ਗ੍ਰੈਵਿਟੀ ਨੇ ਅਸਰ ਕੀਤਾ ਤੇਰੇ ਤੇ ਗ੍ਰੈਵਿਟੀ ਮਾੜੀ
ਗ੍ਰੈਵਿਟੀ ਗ੍ਰੈਵਿਟੀ ਤੇ
ਇਹ ਵੀ ਗ੍ਰੈਵਿਟੀ ਨੇ ਹੋਇਆ।
ਆ ਜਾ ਕੇ ਤੂੰ।
ਉਹ ਵੇਖ ਲੈ ਤੋੜ ਲੈਣੇ।
ਹਾਏ ਧਾਗੇ।
ਇਹ ਐਗਜੀਬਿਸ਼ਨ ਚ ਪਹੁੰਚੇ ਹੋਣੇ ਪਹਿਲਾਂ ਹੀ ਟੁੱਟ ਟੁੱਟ ਜਾਣੇ ਨਾ ਬਾਈ।
ਆ ਵੇ ਗ੍ਰੈਵਿਟੀ
ਗ੍ਰੈਵਿਟੀ ਅਸਰ ਕਰਦੀ ਆ ਵੇਖਿਆ? ਅਸੀਂ ਨਹੀਂ ਮਾਰਦੇ ਗ੍ਰੈਵਿਟੀ ਅਸਰ ਕਰਦੀ ਆ।
ਮੰਮੀ ਫੜ ਗ੍ਰੈਵਿਟੀ
ਮੰਮੀ ਦੇ ਸਿਰ 'ਚ ਛੱਡ ਵੇਖੀ ਟੁੱਟਣੇ ਦੀ ਹੁੰਦੀ
ਮੰਮੀ ਦੇ ਢੇਡਾਂ ਨੂੰ ਕਿਉਂ ਜਾਂਦੀ ਆ?
ਟੁੱਟਣੇ ਲਈ ਜਾਣੀ ਨਹੀਂ ਨਾ ਓਏ ਨਾ।
ਆ ਜਾਂਦੀ ਵੇਖੀ ਭੱਜਦੀ ਤੇ ਇਹਨੂੰ ਬੜੇ ਬੜੀ ਹੁਣ ਨਹੀਂ ਬੜੀ ਮੈਂ ਮੈਂ ਇਹਨੂੰ ਘੇਰ ਕੇ ਰੱਖ ਫੜੀ।
ਆ ਜਾਂਦੀ ਊ।
ਹੁਣ ਕਿੱਧਰ ਜਾ ਹੱਦੀ ਏ? ਫੜੀ ਕਿੱਧਰ ਜਾ ਹੱਦੀ ਆ ਜਾ।
ਆ ਡੱਬਾ ਫੜ ਮੇਰੀ ਹਾਂ
ਆ ਫੜ ਲਾ ਨਹੀਂ ਆ ਖਰਾਬ ਹੋ ਜਾਣਾ ਹੀ ਤੁਹਾਡਾ
ਇੱਧਰ ਲਿਆ ਇੱਧਰ ਆਏ ਹੋ ਗਈ ਤੂੰ ਮੋਟੇ ਫੜੀ ਅੱਗੋਂ।
ਇਹਨੂੰ ਲਿਆ ਲਿਆ ਕੇ ਇਹਦੇ ਇਹ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਮੈਂ ਤਾਂ ਇਹਦੇ ਲਾਗੇ ਵੀ ਨਹੀਂ ਆਉਂਗਾ ਕਿਉਂਕਿ ਇਸ ਟਾਈਮ ਇਹਦੇ ਹੱਥ ਝਾੜੂ ਫੜਿਆ ਵਾ ਵੱਜ ਗਿਆ ਤੇ
ਹਰਮਨ ਮਿਸਤਰੀਆਂ ਨੂੰ ਚਾਹ ਦਿੱਤੀ ਕਿ ਨਹੀਂ ਦਿੱਤੀ ਅੱਜ
ਆ ਵੇ ਹੁਣ ਸੌਖੀ ਮੈਂ ਨਹੀਂ ਮੈਂ ਨਹੀਂ ਉਹਨੇ ਮਾਰਿਆ ਉਹਨੇ ਮੈਨੂੰ ਉਹਨੇ ਮਾਰਿਆ ਉਹਨੇ।
ਲੈ ਲਾ।
ਆ ਥੱਲੇ ਰੁੜ ਗਿਆ ਤੁਹਾਡਾ ਸੂਟ।
ਸੋ ਇਸੇ ਦੇ ਨਾਲ ਅੱਜ ਦਾ ਸਾਡਾ ਜਿਹੜਾ ਵਲੌਗ ਹੈ ਸਮਾਪਤ ਹੁੰਦਾ ਜੀ।
ਆ ਵੇ ਵਿਖਾਈਆਂ ਨੀ ਲੈਸਾਂ।
ਵਿਖਾਓ ਵਿਖਾਓ ਭਾਈ।
ਮੇਰੇ ਤਾਂ ਸੱਟ ਲੱਗ ਗਈ ਆਵੇ ਖੂਨ ਰੁਕਿਆ ਹੀ ਨਹੀਂ ਹਜੇ ਤੱਕ ਨਹੀਂ ਰੁਕਿਆ ਖੂਨ।
ਬਸ ਬਸ ਇਹਨੇ ਆਡੀ ਸਿੰਪਥੀ ਲਈ ਜਿਹੜੀ ਆ।
ਹਾਂ ਵੇਖ ਆ ਵੇਖੋ ਅਸੀਂ ਨਾ ਇਹ ਝੋਲ ਨਹੀਂ ਵਿਖਾਈਆਂ ਜਿਹੜੀਆਂ ਆ ਵੇਖੀ ਜਿਹੜੀਆਂ ਮਾਣੀ ਨੇ ਚੱਕੀਆਂ ਉੱਥੋਂ।
ਇਹਦਾ ਵਿਖਾਤੀਆਂ ਸਾਰੀਆਂ ਲੈਸਾਂ।
ਆ ਨਾ ਇਹ ਨਵਾਂ ਆਇਆ ਵਾ ਜੂਟ ਤੇ ਲੈਸ ਆਈ ਇਹ ਆਪਾਂ ਝੋਲਿਆਂ ਨੂੰ ਲਾਵਾਂਗੇ ਇਹ ਨਵੀਂ ਚੀਜ਼ ਤਿਆਰ ਕਰਨੀ ਦੇਖੀ ਥੱਲੇ ਤੇ।
ਕੀ ਜੇ ਉੱਚਾ ਨਹੀਂ ਬਣਾ ਤਾ
ਕਿਵੇਂ ਉੱਚਾ ਪਤਲੀ ਤੇ ਨਹੀਂ ਮੈਨੂੰ ਤਾਂ ਹੋਰ ਵੀ ਦੂਰੋਂ ਪਈ ਲੱਗਦੀ ਬਈ ਢੋਲ ਜੀ ਆਉਣ ਲੱਗੇ ਐ ਜਿਹਾ ਹੋਇਆ ਪਿਆ ਕੰਮ ਉਹ ਉਹ ਇਹਨਾਂ ਵਾਲੀ ਐ ਖਿੱਚ ਕੇ ਵਿਖਾ ਗਈਆਂ
ਹਾਂ ਆ ਝੋਲਿਆਂ ਦੀ ਆ ਸਾਡਿਆਂ ਦੀ। ਆ ਆ ਦੇਖੋ ਕਲਰ ਆਪਸ਼ਨਸ
ਨਾਲ ਹੀ ਉਹਨੇ ਐ ਕਰਕੇ ਐ ਕਰ ਦੇਣਾ ਉਹਨੇ ਕਿੱਥੇ
ਮੰਮੀ ਵੇਖੀ ਆ ਵੇਖ। ਗਿਣ ਗੁੱਗੂ ਕਿੰਨੇ ਕਲਰ ਆ ਇਹਦੇ ਚ?
1 2 3 4 5 6 7 8 9 10 11 12 13 30 ਕਲਰ
ਮੈਂ ਤਾਂ ਉੱਧਰ ਜਾਣਾ ਨਹੀਂ ਨਹੀਂ ਬਾਅਦ ਚ ਬੂਚ ਤੁਸੀਂ ਤਾਂ ਖੇਡ ਹੀ ਬਣਾਈ ਇਹ ਚੀਜ਼ ਦੀ ਰੇਖ ਦੀ।
37 ਕਲਰ ਆ
ਬਹੁਤ ਸੋਹਣੇ ਆ।
ਬਹੁਤ ਸੋਹਣੇ ਕਲਰ ਆ ਆ ਵੇਖ।
ਕਿਹੜੀ ਤੇ?
ਬੈਂਕ ਚ ਲੈ ਕੇ ਜਾਣਾ।
ਤੇ ਚਲੋ ਜੀ ਬਾਕੀ ਵਾ
ਇੱਕ ਆ ਚੀਜ਼ ਮੰਨੀ ਨੇ ਨਵੀਂ ਲਿਆਂਦੀ। ਇਹ ਸੰਦੀਪ ਨੇ ਲਿਆਂਦੀ।
ਚਲ ਠੀਕ ਬਾਅਦ ਚ ਵੇਖ ਲੈ ਇਹ ਤੇ
ਇਹ ਕੀ ਆ?
ਇਹ ਰੀਲਾ ਟੰਗਣ ਵਾਲਾ।
ਓ ਸਾਡੇ ਪਿੰਡ ਦਾ ਡਾਕਟਰ ਆਇਆ।
ਆ ਡਾਕਟਰ ਸਾਹਿਬ ਆਏ ਆ ਡਾਕਟਰ ਸਾਹਿਬ ਦਾ ਪਹਿਲਾਂ ਆਰਡਰ ਬਈ ਲਿਖ ਲਓ ਡਾਕਟਰ ਸਾਹਿਬ ਆਰਡਰ ਦੇਣ ਹੀ ਆਏ ਅੱਜ।
ਸਾਡੇ ਪਿੰਡ ਦਾ ਡਾਕਟਰ ਆਇਆ।
ਠੀਕ ਆ ਜੀ।
ਨਹੀਂ ਨਹੀਂ।
ਪੰਜ ਪੰਜ ਕਿੰਨੀ ਤਰੀਕ ਆ? ਅੱਜ ਕਿੰਨੀ ਚੱਲ ਲਿਆ ਬੈਕ ਟੂ ਬੇਸਿਕ ਆ ਜਾ ਆ ਜਾ ਇੱਧਰ
ਅੱਜ 29 ਹੋ ਗਈ।
ਤੀਹ ਆ ਤੀਹ ਆ 29 ਨਹੀਂ ਕਿ ਤੀਹ ਆ ਅੱਜ ਆਹੋ
9 ਤਰੀਕ ਦੀ ਹੈ ਸੋ ਇਸੇ ਦੇ ਨਾਲ ਉਹਨਾਂ ਦੇ ਕਸਟਮਰ ਆਉਣ ਲੱਗ ਪਏ ਆ ਜੀ। ਸੋ ਇਸੇ ਦੇ ਨਾਲ ਅੱਜ ਦਾ ਵਲੌਗ ਖਤਮ ਹੁੰਦਾ ਹੈ ਤੇ ਅਗਲਾ ਵਲੌਗ ਬਹੁਤ ਇੰਟਰਸਟਿੰਗ ਲੈ ਕੇ ਆਵਾਂਗੇ ਚੀਜ਼ਾਂ।
ਤੇਰਾ।